ਕਿਸ ਤਰੀਕੇ ਨਾਲ ਦੇਖਦੇ ਹੋ, ਅਜਿਹੀਆਂ ਘਟਨਾ ਵਾਪਰਦੀਆਂ ਕਿਉਂ ਆ? ਜਿਸ ਤਰੀਕੇ ਨਾਲ ਅਰਚਨਾ ਮਕਵਾਨਾ ਵੱਲੋਂ ਵੀ ਯੋਗਾਸਨ ਕੀਤਾ ਜਾਂਦਾ, ਐਸਜੀਪੀਸੀ ਨੇ ਕਾਰਵਾਈ ਕੀਤੀ, 295 ਇਹਦਾ ਪਰਚਾ ਦਰਜ ਕੀਤਾ।
ਹਾਂਜੀ।
ਕਮੀ ਕਿੱਥੇ ਸਮਝਦੇ ਹੋ?
ਕਮੀ ਤੇ ਮੈਂ ਸਮਝਦਾ ਵਾਂ ਵੀ ਸਾਡੇ ਐਸਜੀਪੀਸੀ ਦੇ ਸੇਵਾਦਾਰਾਂ ਦੇ ਵਿੱਚ ਹੀ ਹੈਗੀ ਹੈ।
ਹਾਲਾਂਕਿ ਉੱਥੇ ਵੀਡੀਓਜ਼ ਬਣਾਉਣੀਆਂ ਜਾਂ ਫਿਰ ਹੋਰ ਫੋਟੋ ਲੈਣੀਆਂ ਲਗਾਤਾਰ ਉਸ ਤੇ ਪਾਬੰਦੀ ਹੈ, ਪਰ ਫਿਰ ਵੀ ਉਸ ਦੇ ਬਾਵਜੂਦ ਵੀ।
ਹਾਂਜੀ। ਅੱਜ 2016 ਦੇ ਵਿੱਚ ਉਹਨਾਂ ਨੇ ਇੱਥੇ ਫੀਚਰ ਫਿਲਮਾਂ ਦੇ ਉੱਤੇ ਪਾਬੰਦੀ ਲਾਤੀ ਸੀ, ਜਿਹੜੀ ਸ਼ੂਟਿੰਗ ਹੁੰਦੀ ਸੀ ਦਰਬਾਰ ਸਾਹਿਬ ਦੇ ਵਿੱਚ।
ਤਾਂ ਬਹੁਤ ਸਾਰੇ ਲੋਕ ਜਦੋਂ ਫੋਟੋ ਖਿੱਚਦੇ ਨੇ ਜਾਂ ਕੋਈ ਬੀਬੀ ਜਾਂ ਕੋਈ ਭੈਣ, ਤਾਂ ਉਸਦੇ ਸਿਰ ਤੋਂ ਦੁਪੱਟਾ ਲੱਥਿਆ ਹੁੰਦਾ, ਉਸ ਵੇਲੇ ਉਸੇ ਟਾਈਮ ਆ ਜਾਂਦੇ ਸੇਵਾਦਾਰ, ਪਰ ਉਹ ਲੜਕੀ ਕਿਉਂ ਨਹੀਂ ਦਿਸੀ?
ਉਹ ਤੇ ਮੈਂ ਅੱਗੇ ਵੀ ਗੱਲ ਕਰ ਰਿਹਾ ਸੀ ਕਿ ਵੀ ਇੱਕ ਵਾਰੀ ਕਾਫੀ 18-19 ਸਾਲ ਹੋ ਗਏ ਇਸ ਗੱਲ ਨੂੰ, ਮੈਂ ਆਪਣੇ ਲੜਕੇ ਨੂੰ, ਜਿਹੜਾ ਬੇਟਾ ਸੀ ਉਹ ਛੋਟਾ ਸੀ, ਉਹ 2-3 ਸਾਲ ਦਾ ਸੀਗਾ, ਉਹਨੂੰ ਮੈਂ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰਵਾ ਰਿਹਾ ਸੀਗਾ ਤੇ ਉਹ ਮੈਨੂੰ ਆਣ ਕੇ ਰੋਕ ਦਿੱਤਾ ਉਹਨਾਂ ਨੇ ਕਿ ਤੂੰ ਲੱਤਾਂ ਵਿੱਚ ਲਮਕਾਈਆਂ ਨੇ ਸਰੋਵਰ ਦੇ ਵਿੱਚ।
ਇਸ ਤਰੀਕੇ ਨਾਲ ਐਸੀ ਘਟਨਾਵਾਂ ਹੁੰਦੀਆਂ ਨੇ ਤਾਂ ਇਹਦੇ ਨਾਲ ਕਿਤੇ ਨਾ ਕਿਤੇ ਮਾਹੌਲ ਵੀ Punjab ਦਾ ਖਰਾਬ ਹੁੰਦਾ।
ਬੀਬੀਆਂ ਨੂੰ ਤਾਂ ਤੁਸੀਂ ਟੋਕਦੇ ਆਮ ਵੇਖ ਲਓਗੇ ਦਰਬਾਰ, ਤੁਸੀਂ ਕਦੀ ਵੀ ਚੱਲ ਜਾਓ ਉੱਥੇ ਤਾਂ ਤੁਹਾਡੇ ਸਾਹਮਣੇ ਕਈ ਵਾਰੀ ਟੋਕਣਗੇ।
ਕਾਰਵਾਈ ਤੇ ਕਰ ਦਿੱਤੀ, 295 ਦਾ ਪਰਚਾ ਤੇ ਦਰਜ ਕਰ ਦਿੱਤਾ ਉਸ
ਹੁਣ 295 ਦਾ ਪਰਚਾ ਤੇ ਕਰਵਾ ਦਿੰਦੇ ਆ, ਮੁੜ ਕੇ ਉਹਦਾ ਅੰਜਾਮ ਤੱਕ ਤਾਂ ਕਦੀ ਪਹੁੰਚਿਆ ਨਹੀਂ। ਹੁਣ 2020 ਦੀ ਘਟਨਾ ਵਾ ਜਿਹੜੀ ਆਕਾਂਸ਼ ਵਾਲੀ, ਉਹਦਾ ਕੀ ਬਣਿਆ ਘਟਨਾ ਦਾ ਤੱਕ ਕੇਸ, ਉਹ ਕਿੱਥੇ ਪਹੁੰਚਿਆ ਨਹੀਂ ਪਹੁੰਚਿਆ, ਕਿਸੇ ਨੂੰ ਕੀ ਪਤਾ ਹੈ।
ਹੁਣ ਨਵੀਂ ਅਫਵਾਹ ਆ ਗਈ, ਕਹਿੰਦੇ ਕੰਗਣਾ ਨੇ ਭੇਜੇ।
ਇਸ ਬਾਰੇ ਤੇ ਨਹੀਂ ਮੈਂ ਕੁਝ ਕਹਿ ਸਕਦਾ ਵੀ ਕੰਗਣਾ ਨੇ ਭੇਜੇ ਜਾਂ ਨਹੀਂ ਭੇਜੇ। ਹਾਂ, ਉਹਦੀ ਇੱਕ ਫੋਟੋ ਜ਼ਰੂਰ ਦੇ ਉਹਦੇ ਨਾਲ ਆ ਰਹੀ ਹੈ, ਪਰ ਜਿਹੜੇ ਇਹੋ ਜਿਹੇ ਬਲੌਗਰ ਹੁੰਦੇ ਉਹਨਾਂ ਦੀਆਂ ਫੋਟੋਆਂ ਕਈ ਲੋਕਾਂ ਨਾਲ ਵੇਖਣ ਨੂੰ ਮਿਲਦੀਆਂ।
ਇਹਨਾਂ ਲੋਕਾਂ ਨੂੰ ਨੱਥ ਕਿੱਦਾਂ ਪਵੇਗੀ ਵੈਸੇ?
ਇਹ ਸਖਤੀ ਵਿਖਾਉਣੀ ਪਊਗੀ।
ਲੱਗਦਾ ਨਹੀਂ ਕਿਸੇ ਸ਼ਰਾਰਤੀ ਅਨਸਰ ਦੇ ਭੇਜੇ ਹੋਣਗੇ?
ਇਹ ਤੇ ਹੁਣ ਜਾਂਚ ਦਾ ਵਿਸ਼ਾ ਜੀ, ਇਹ ਤੇ ਉਹ ਕੁੜੀ ਦੱਸ ਸਕਦੀ ਹੈਗੀ।
ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਘਟਨਾ ਵਾਪਰਦੀ ਆ, ਅਰਚਨਾ ਮਕਵਾਨਾ ਵੱਲੋਂ ਯੋਗ ਆਸਨ ਕੀਤਾ ਜਾਂਦਾ ਵਾ, ਤਾਂ ਉਸ ਘਟਨਾ ਤੋਂ ਬਾਅਦ ਐਸਜੀਪੀਸੀ ਵੱਲੋਂ ਤੁਰੰਤ ਕਾਰਵਾਈ ਕੀਤੀ ਜਾਂਦੀ ਆ, 295 ਏ ਦਾ ਪਰਚਾ ਦਰਜ ਕੀਤਾ ਜਾਂਦਾ ਵਾ ਉਸ ਅਰਚਨਾ ਮਕਵਾਨਾ ਤੇ। ਗੱਲਬਾਤ ਕਰ ਲਾਂਗੇ ਜ਼ਰੂਰ ਕਿ ਬਾਰ-ਬਾਰ ਅਜਿਹੀਆਂ ਘਟਨਾ ਵਾਪਰਦੀਆਂ ਕਿਉਂ ਆ, ਇਸ ਦੇ ਪਿੱਛੇ ਕੀ ਕਾਰਨ ਨੇ। ਲਗਾਤਾਰ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ ਜਸਵੰਤ ਸਿੰਘ ਜੱਸ, ਜਿਹੜੇ ਇੰਡਸਟਰੀਅਲਿਸਟ ਨੇ, ਗੱਲਬਾਤ ਕਰ ਲੈਂਦੇ ਆ। ਜਸਵੰਤ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਅਜਿਹੀਆਂ ਘਟਨਾ ਵਾਪਰਦੀਆਂ ਕਿਉਂ ਆ? ਜਿਸ ਤਰੀਕੇ ਨਾਲ ਅਰਚਨਾ ਮਕਵਾਨਾ ਵੱਲੋਂ ਵੀ ਯੋਗਾਸਨ ਕੀਤਾ ਜਾਂਦਾ, ਐਸਜੀਪੀਸੀ ਨੇ ਕਾਰਵਾਈ ਕੀਤੀ, 295 ਇਹਦਾ ਪਰਚਾ ਦਰਜ ਕੀਤਾ।
ਹਾਂਜੀ।
ਕਮੀ ਕਿੱਥੇ ਸਮਝਦੇ ਹੋ?
ਕਮੀ ਤੇ ਮੈਂ ਸਮਝਦਾ ਵਾਂ ਵੀ ਸਾਡੇ ਐਸਜੀਪੀਸੀ ਦੇ ਸੇਵਾਦਾਰਾਂ ਦੇ ਵਿੱਚ ਹੀ ਹੈਗੀ ਹੈ।
ਜੀ।
ਅਗਰ ਇਹ ਸੁਚੇਤ ਹੋਣ, ਇਹ ਆਪਣੀ ਡਿਊਟੀ ਪ੍ਰਤੀ ਗੰਭੀਰ ਹੋਣ, ਇਹਨਾਂ ਘਟਨਾਵਾਂ ਤੋਂ ਬਚਿਆ ਜਾ ਸਕਦਾ ਹੈਗਾ।
ਜੀ,
ਅਗਰ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਔਰ ਉਹਨਾਂ ਦੇ ਹੁੰਦਿਆਂ ਹੋ ਰਹੀਆਂ ਨੇ, ਤੇ ਇਹ ਜਾਂਚ ਦੇ ਵਿਸ਼ੇ ਦੇ ਵਿੱਚ ਐਸਜੀਪੀਸੀ ਦੇ ਸੇਵਾਦਾਰ ਵੀ ਆਉਂਦੇ ਨੇ, ਠੀਕ ਹੈ ਨਾ? ਜਾਂਚ ਉਹਨਾਂ ਤੋਂ ਹੀ ਸ਼ੁਰੂ ਹੋਣੀ ਚਾਹੀਦੀ ਵੀ ਇਹ ਕਿਉਂ ਹੋ ਰਹੀ ਹੈ ਘਟਨਾ।
ਹਾਂ, ਹਾਲਾਂਕਿ ਉੱਥੇ ਵੀਡੀਓਜ਼ ਬਣਾਉਣੀਆਂ ਜਾਂ ਫਿਰ ਹੋਰ ਫੋਟੋ ਲੈਣੀਆਂ ਲਗਾਤਾਰ ਉਸ ਤੇ ਪਾਬੰਦੀ ਹੈ, ਪਰ ਫਿਰ ਵੀ ਉਸ ਦੇ ਬਾਵਜੂਦ ਵੀ।
ਹਾਂਜੀ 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 ਹਾਂਜੀ। 2016 ਦੇ ਵਿੱਚ ਉਹਨਾਂ ਨੇ ਇੱਥੇ ਫੀਚਰ ਫਿਲਮਾਂ ਦੇ ਉੱਤੇ ਪਾਬੰਦੀ ਲਾਤੀ ਸੀ, ਜਿਹੜੀ ਸ਼ੂਟਿੰਗ ਹੁੰਦੀ ਸੀ ਦਰਬਾਰ ਸਾਹਿਬ ਦੇ ਵਿੱਚ, ਤੇ ਫਿਲਮ ਦੀ ਸ਼ੂਟਿੰਗ ਇੱਥੇ ਨਹੀਂ ਹੋ ਸਕਦੀ, ਡਾਕੂਮੈਂਟਰੀ ਫਿਲਮ ਦੀ ਸ਼ੂਟਿੰਗ ਕਰ ਸਕਦੇ ਹੋ ਤੁਸੀਂ ਇੱਥੇ।
ਜੀ ਜੀ ਜੀ
ਔਰ ਉਦੋਂ ਬਾਅਦ 2020 ਦੇ ਵਿੱਚ ਜਨਵਰੀ ਦੇ ਵਿੱਚ ਇੱਕ ਕੁੜੀ ਸੀਗੀ ਆਕਾਂਸ਼ਾ ਠਾਕਰ ਕਰਕੇ, ਉਹਨੇ ਉੱਥੇ ਟਿਕਟਾਕ ਬਣਾਈ, ਉਦੋਂ ਵੀ ਕਾਫੀ ਰੌਲਾ ਰੱਪਾ ਪਿਆ ਸੀਗਾ।
ਹੂੰ ਜੀ।
ਉਦੋਂ ਬਾਅਦ ਇਹਨਾਂ ਨੇ ਉਦੋਂ ਫਿਰ ਬੈਨ ਲਾਤਾ ਵੀ ਇੱਥੇ ਕੋਈ ਟਿਕਟਾਕ ਨਹੀਂ ਬਣਾ ਸਕਦਾ ਦਰਬਾਰ ਸਾਹਿਬ ਦੇ ਵਿੱਚ। ਪਰ ਉਸ ਬੈਨ ਦੇ ਬਾਵਜੂਦ ਵੀ ਤਿੰਨ ਲੜਕੀਆਂ ਨੇ ਹੋਰ ਉੱਥੇ ਟਿਕਟਾਕ ਬਣਾਈ, ਠੀਕ ਹੈ ਨੀ, ਉਦੋਂ ਵੀ ਕਾਫੀ ਰੌਲਾ ਪਿਆ ਸੀਗਾ। ਔਰ ਹੁਣ ਫੇਰ ਇਹ ਘਟਨਾ ਵਾਪਰੀ ਹੈਗੀ ਆ, ਹਨਾ। ਔਰ ਜਾਣਬੁੱਝ ਕੇ ਦਰਬਾਰ ਸਾਹਿਬ ਨੂੰ ਟਾਰਗੇਟ ਬਣਾਇਆ ਜਾਣਾ ਕਿਸੇ ਮਕਸਦ ਲਈ ਬਣਾਇਆ ਜਾਂਦਾ ਵਾ, ਜਾਂ ਉਹ ਆਪਣੀ ਸ਼ੋਹਰਤ ਲਈ ਬਣਾਉਂਦੇ ਆ, ਜਾਂ ਪ੍ਰੋਫੈਸ਼ਨਲ ਵੇ ਲਈ ਉਹ ਕਰਦੀਆਂ ਨੇ ਕੁੜੀਆਂ, ਇਹ ਇਸ ਦੇ ਉੱਤੇ ਰੋਕ ਲੱਗਣੀ ਚਾਹੀਦੀ ਆ ਔਰ ਇਸ ਪ੍ਰਤੀ ਗੰਭੀਰ ਹੋਣਾ ਪਵੇਗਾ।
ਪਹਿਲਾਂ ਗਲਤੀ ਕਰਨੀ, ਬਾਅਦ ਚੋਂ ਮਾਫੀ ਮੰਗਣੀ, ਕਿੰਨਾ ਕੁ ਜਾਇਜ਼ ਹੈ?
ਹਾਂ, ਉਹਦਾ ਤੇ ਉਹ ਹਾਂ ਬਿਲਕੁਲ।
ਲੋਕ ਵੀ ਫਿਰ ਕਹਿਣ ਲੱਗ ਪੈਂਦੇ ਨਹੀਂ ਜੀ ਮਾਫ ਕਰ ਦਿੰਦੇ, ਦੂਸਰੇ ਪਾਸੇ ਕੋਈ ਲੋਕ ਐਸੇ ਵੀ ਕਹਿੰਦੇ ਮਾਫੀ ਹੋਣੀ ਨਹੀਂ ਚਾਹੀਦੀ।
ਮੈਂ ਸਮਝਦਾ ਵੀ ਜੇ ਸਮਝ ਲਓ ਕਿਸੇ ਨੂੰ ਪਤਾ ਨਹੀਂ ਹੈਗਾ ਮਰਿਆਦਾ ਦਾ, ਕਿ ਉਹਨੂੰ ਪੁੱਛਿਆ ਵੀ ਜਾ ਸਕਦਾ ਹੈਗਾ ਵੀ ਮੈਂ ਇੱਥੇ ਇਹ ਕੰਮ ਕਰ ਸਕਦੀ ਹਾਂ, ਠੀਕ ਹੈ ਨਾ।
ਜੀ।
ਤੁਸੀਂ ਪੁੱਛ ਵੀ ਨਹੀਂ ਰਹੇ ਹੈਗੇ ਕਿਸੇ ਨੂੰ, ਤੁਸੀਂ ਆਪਣੇ ਆਪ ਆਉਂਦੇ ਹੋ, ਆਪਣੇ ਆਪ ਕੋਈ ਵੀ ਕਾਰਵਾਈ ਪਾਉਂਦੇ ਹੋ ਔਰ ਕਰਕੇ ਤੇ ਮੁੜ ਕੇ ਤੁਸੀਂ ਉਹਨੂੰ ਲੋਡ ਕਰ ਦਿੰਦੇ ਹੈਗੇ ਹੋ YouTube ਦੇ ਉੱਤੇ, ਉਹਨੂੰ ਆਪਣੀ ਵੀਡੀਓ ਨੂੰ ਵਾਇਰਲ ਕਰ ਲੈਂਦੇ ਹੈਗੇ ਹੋ, ਫਿਰ ਲੋਕਾਂ ਨੂੰ ਪਤਾ ਲੱਗਦਾ ਵੀ ਆਹ ਹੋ ਗਿਆ ਦਰਬਾਰ ਸਾਹਿਬ ਦੇ ਵਿੱਚ, ਹਨਾ।
ਹੂੰ ਹੂੰ
ਤੇ ਫਿਰ ਤੁਸੀਂ ਬਾਅਦ ਦੇ ਵਿੱਚ ਜਦੋਂ ਰੌਲਾ ਪੈਂਦਾ, ਫਿਰ ਤੁਸੀਂ ਮਾਫੀ ਵੀ ਮੰਗਣ ਲੱਗ ਪੈਂਦੇ ਹੋ, ਫਿਰ ਤੁਸੀਂ ਇਹ ਵੀ ਕਹਿਣ ਲੱਗ ਪੈਂਦੇ ਹੈਗੇ ਹੋ ਵੀ ਸਾਨੂੰ ਧਮਕੀਆਂ ਮਿਲ ਰਹੀਆਂ, ਪਤਾ ਨਹੀਂ ਧਮਕੀਆਂ ਕੋਈ ਮਿਲ ਰਹੀਆਂ ਜਾਂ ਨਹੀਂ ਮਿਲ ਰਹੀਆਂ, ਧਮਕੀਆਂ ਮਿਲ ਰਹੀਆਂ ਜਾਂ ਨਹੀਂ ਮਿਲ ਰਹੀਆਂ, ਠੀਕ ਹੈ ਨਾ। ਪਰ ਉਹ ਆਪਣੀ ਪਬਲਿਸਿਟੀ ਵਾਸਤੇ ਜਿਹੜਾ ਜੋ ਵੀ ਸਾਰਾ ਕੁਝ ਕੀਤਾ ਜਾ ਰਿਹਾ ਵਾ ਉਹ।
ਦੂਜੇ ਪਾਸੇ ਜਦੋਂ ਅਸੀਂ ਸ਼੍ਰੀ ਦਰਬਾਰ ਸਾਹਿਬ ਜਾਂਦੇ ਹਾਂ, ਪਰਿਕਰਮਾ ਕਰਦੇ ਹਾਂ, ਤਾਂ ਬਹੁਤ ਸਾਰੇ ਲੋਕ ਜਦੋਂ ਫੋਟੋ ਖਿੱਚਦੇ ਨੇ ਜਾਂ ਕੋਈ ਬੀਬੀ ਜਾਂ ਕੋਈ ਭੈਣ, ਤਾਂ ਉਸਦੇ ਸਿਰ ਤੋਂ ਦੁਪੱਟਾ ਲੱਥਿਆ ਹੁੰਦਾ, ਉਸ ਵੇਲੇ ਉਸੇ ਟਾਈਮ ਆ ਜਾਂਦੇ ਸੇਵਾਦਾਰ, ਪਰ ਉਹ ਲੜਕੀ ਕਿਉਂ ਨਹੀਂ ਦਿਸੀ?
ਹਾਂਜੀ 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 ਹਾਂਜੀ। ਉਹ ਤਾਂ ਮੈਂ ਅੱਗੇ ਵੀ ਗੱਲ ਕਰ ਰਿਹਾ ਸੀ ਕਿ ਵੀ ਇੱਕ ਵਾਰੀ ਕਾਫੀ 18-19 ਸਾਲ ਹੋ ਗਏ ਇਸ ਗੱਲ ਨੂੰ, ਮੈਂ ਆਪਣੇ ਲੜਕੇ ਨੂੰ, ਜਿਹੜਾ ਬੇਟਾ ਸੀ ਉਹ ਛੋਟਾ ਸੀ, ਉਹ 2-3 ਸਾਲ ਦਾ ਸੀਗਾ ਉਦੋਂ, ਉਹਨੂੰ ਮੈਂ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰਵਾ ਰਿਹਾ ਸੀਗਾ ਤੇ ਉਹ ਮੈਨੂੰ ਆਣ ਕੇ ਰੋਕ ਦਿੱਤਾ ਉਹਨਾਂ ਨੇ ਵੀ ਤੂੰ ਲੱਤਾਂ ਵਿੱਚ ਲਮਕਾਈਆਂ ਨੇ ਸਰੋਵਰ ਦੇ ਵਿੱਚ।
ਹੂੰ
ਮੈਂ ਕਿਹਾ ਜੀ ਮੈਂ ਤੈਨੂੰ ਇਸ਼ਨਾਨ ਕਰਾ ਰਿਹਾ ਹੈਗਾ ਵਾ ਤੇ ਇਹਦੇ 'ਚ ਕਿਹੜੀ ਗੱਲ ਹੈਗੀ, ਨਹੀਂ ਤੁਸੀਂ ਲੱਤਾਂ ਨਹੀਂ ਲਮਕਾ ਸਕਦੇ ਹੈਗੇ। ਮੈਂ ਫਿਰ ਮੈਨੂੰ ਇਹ ਸੁੱਟ ਦਿੰਦਾ ਵਾ, ਹੋਰ ਮੈਂ ਕੀ ਕਰਾਂ ਫਿਰ ਦੱਸੋ ਨਾ। ਫਿਰ ਉਹ ਥੋੜ੍ਹਾ ਖਿਸ ਗਿਆ ਉੱਥੋਂ। ਪਰ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਦੀਆਂ ਵੀ ਸਾਨੂੰ ਰੋਕਣ ਵਾਸਤੇ, ਇੱਕ ਦਿਨ ਮੈਂ ਦਰਬਾਰ ਸਾਹਿਬ ਸਵੇਰੇ ਸਵੇਰੇ ਗਿਆ, ਉੱਥੇ ਮੈਂ ਵੀਡੀਓ ਬਣਾ ਰਿਹਾ ਦਰਬਾਰ ਸਾਹਿਬ ਦੀ, ਤੇ ਉਦੋਂ ਮੈਨੂੰ ਰੋਕ ਦਿੱਤਾ, ਤੁਸੀਂ ਦਰਬਾਰ ਸਾਹਿਬ ਦੀ ਵੀਡੀਓ ਨਹੀਂ ਬਣਾ ਸਕਦੇ ਹੈਗੇ।
ਹੂੰ
ਮੈਂ ਚਲੋ ਠੀਕ ਹੈ ਨਹੀਂ ਬਣਾ, ਮੈਂ ਕਿਉਂ ਨਹੀਂ ਬਣਾਦੇ, ਬੈਨ ਹੈ ਜੀ। ਪਰ ਟਿਕਟਾਕ ਵਾਸਤੇ ਬੈਨ ਕਿਉਂ ਨਹੀਂ ਹੈਗਾ? ਜਿਹੜਾ ਤੁਸੀਂ ਬੈਨ ਲਾਇਆ ਔਰ ਉਹਦੇ ਬੈਨ ਦੇ ਬਾਵਜੂਦ ਵੀ ਟਿਕਟਾਕ ਵੀਡੀਓ ਬਣ ਰਹੀਆਂ ਨੇ ਉੱਥੇ, ਔਰ ਉਹ ਜ਼ਿੰਮੇਵਾਰੀ ਵੀ ਲੈ ਰਹੀਆਂ ਨੇ ਪੂਰੀ ਗੰਭੀਰਤਾ ਦੇ ਨਾਲ। ਉਹ ਸਪੈਸ਼ਲ ਬੜੋਦੇ ਤੋਂ ਕਿੱਥੇ ਆ ਕੇ ਉਹ ਕੁੜੀ ਜਿਹੜੀ ਅਰਚਨਾ ਹੈਗੀ ਆਣ ਕੇ ਵੀਡੀਓ ਬਣਾ ਰਹੀ ਹੈਗੀ, ਔਰ ਉਹਨੂੰ ਰੋਕਣ ਵਾਲਾ ਵੀ ਕੋਈ ਨਹੀਂ ਹੈਗਾ।
ਹੂੰ
ਜਾਂ ਤੇ ਖੁਦ ਰਲੇ ਆ ਸੇਵਾਦਾਰ ਰਲ ਜਾਂਦੇ ਹੈਗੇ ਇਹਨਾਂ ਦੇ ਨਾਲ, ਜਿਹੜੇ ਪ੍ਰੋਫੈਸ਼ਨਲ ਵੇ ਦੇ ਨਾਲ ਆਣ ਕੇ ਵੀਡੀਓ ਬਣਾ ਰਹੇ ਹੈਗੇ ਆ। ਕੋਈ ਨਾ ਕੋਈ ਤਾਂ ਗੱਲਬਾਤ ਹੈਗੀ ਆ ਫਿਰ ਜਿਹੜਾ ਉਹ ਕਰ ਰਹੇ ਹੈਗੇ।
ਬਿਲਕੁਲ, ਜਿਸ ਤਰੀਕੇ ਨਾਲ ਐਸੀ ਘਟਨਾਵਾਂ ਹੁੰਦੀਆਂ ਨੇ ਤਾਂ ਇਹਦੇ ਨਾਲ ਕਿਤੇ ਨਾ ਕਿਤੇ ਮਾਹੌਲ ਵੀ Punjab ਦਾ ਖਰਾਬ ਹੁੰਦਾ ਡੈਫੀਨੇਟਲੀ।
ਹਾਂਜੀ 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 ਹਾਂਜੀ। ਬੀਬੀਆਂ ਨੂੰ ਤਾਂ ਤੁਸੀਂ ਟੋਕਦੇ ਆਮ ਵੇਖ ਲਓਗੇ, ਤੁਸੀਂ ਦਰਬਾਰ ਤੁਸੀਂ ਕਦੀ ਵੀ ਚੱਲ ਜਾਓ ਉੱਥੇ ਤਾਂ ਤੁਹਾਡੇ ਸਾਹਮਣੇ ਕਈ ਵਾਰੀ ਟੋਕਣਗੇ, ਚੁੰਨੀ ਚੁੰਨੀ ਸਿਰ 'ਤੇ ਕਰੋ ਜੀ, ਉਹ ਕਰੋ ਜੀ, ਜੇ ਕਰੋ ਜੀ, ਹੈ ਨਾ।
ਹਾਂਜੀ।
ਪਰ ਜਿਹੜੇ ਇਹੋ ਜਿਹੇ ਆ ਜਾਂਦੀਆਂ ਨੇ, ਬਲਾਗਰ ਆ ਜਾਂਦੇ ਆ, ਜਾਂ ਜਿਹੜੇ ਆਣ ਕੇ ਜਿਹਦੇ ਨਾਲ ਕੋਈ ਮਰਿਆਦਾ ਭੰਗ ਹੁੰਦੀ ਹੈ ਕਿ ਉਹਨਾਂ ਨੂੰ ਕਿਉਂ ਨਹੀਂ ਰੋਕਿਆ ਜਾਂਦਾ ਹੈ, ਇਸ ਗੱਲ ਦੀ ਹੈਰਾਨਗੀ ਹੁੰਦੀ ਹੈ।
ਕਾਰਵਾਈ ਤੇ ਕਰ ਦਿੱਤੀ, 295 ਦਾ ਪਰਚਾ ਤੇ ਦਰਜ ਕਰ ਦਿੱਤਾ ਉਸ ਲੜਕੀ ਦੇ।
ਹੁਣ 295 ਦਾ ਪਰਚਾ ਤੇ ਕਰਵਾ ਦਿੰਦੇ ਆ, ਮੁੜ ਕੇ ਉਹਦਾ ਅੰਜਾਮ ਤੱਕ ਤਾਂ ਕਦੀ ਪਹੁੰਚਿਆ ਨਹੀਂ। ਹੁਣ 2020 ਦੀ ਘਟਨਾ ਵਾ ਜਿਹੜੀ ਆਕਾਂਸ਼ ਵਾਲੀ, ਉਹਦਾ ਕੀ ਬਣਿਆ ਘਟਨਾ ਦਾ, ਇਹਦਾ ਕੇਸ ਉਹ ਕਿੱਥੇ ਪਹੁੰਚਿਆ, ਨਹੀਂ ਪਹੁੰਚਿਆ, ਕਿਸੇ ਨੂੰ ਕੀ ਪਤਾ ਹੈਗਾ। ਹੁਣ ਅੱਜ ਰੌਲਾ ਵੀ 295 ਦਾ ਪਰਚਾ ਦਰਜ ਹੋ ਗਿਆ ਅੱਜ, ਠੀਕ ਆ, ਉਹ ਜ਼ਮਾਨਤ ਕਰਾ ਕੇ ਬਹਿ ਜੂਗੀ, ਮੁੜ ਕੇ ਕਿਸੇ ਨੇ ਪੈਰਵਾਈ ਕੋਈ ਨਹੀਂ ਕਰਨੀ ਹੈਗੀ। ਜਾਂ ਤਾਂ ਕਿਸੇ ਅੰਜਾਮ ਤੇ ਪਹੁੰਚਾਇਆ ਜਾਵੇ ਕੰਮ ਨੂੰ ਤੇ ਫਿਰ ਅਗਲੇ ਨੂੰ ਪਤਾ ਵੀ ਲੱਗੇ, ਹਨਾ।
ਚਾਹੀਦਾ ਨਾ ਵੈਸੇ ਜਿਹੜੇ ਉੱਥੇ ਸੇਵਾਦਾਰ ਹੁੰਦੇ ਨੇ ਉਹਨਾਂ ਦੇ ਵੀ ਪਰਚੇ ਇਸੇ ਤਰੀਕੇ ਨਾਲ ਦਰਜ ਹੋਣਾ ਚਾਹੀਦਾ, ਤਾਂ ਜੋ ਕੱਲ ਬਾਅਦ ਵਿੱਚ ਕੋਈ ਐਸੀ ਘਟਨਾ ਨਾ ਵਾਪਰੇ।
ਹਾਂਜੀ
ਘੱਟੋ ਘੱਟ ਉਹਨਾਂ ਸੇਵਾਦਾਰਾਂ ਦੇ ਜਿਨ੍ਹਾਂ ਦੇ ਪਰਚਾ ਦਰਜ ਹੋਏਗਾ, ਉਹਨਾਂ ਤੋਂ ਬਾਕੀਆਂ ਨੂੰ ਅਕਲ ਆਏਗੀ।
ਹਾਂਜੀ ਹਾਂਜੀ। ਨਗਲੀਜੈਂਸ ਜਿਹੜੀ ਉਹ ਡਿਊਟੀ ਤੋਂ ਕਰ ਰਹੇ ਹੈਗੇ, ਉਹ ਤਾਂ ਇਮੀਡੀਏਟਲੀ ਉਹਨਾਂ ਦੀ ਸਸਪੈਂਸ਼ਨ ਬਣਦੀ ਹੈਗੀ ਆ, ਉਹਨਾਂ ਨੂੰ ਟਰਮੀਨੇਟ ਕਰਨਾ ਚਾਹੀਦਾ ਹੈਗਾ। ਜਿਨ੍ਹਾਂ ਤੇ ਹੁੰਦਿਆਂ ਇਹ ਘਟਨਾ ਵਾਪਰ ਰਹੀ ਹੈ, ਉਹਨਾਂ ਤੇ ਉਸੇ ਵੇਲੇ ਨੌਕਰੀ ਤੋਂ ਬਰਖਾਸਤ ਕਰ ਦੇਣਾ ਚਾਹੀਦਾ ਹੈਗਾ।
ਹੁਣ ਨਵੀਂ ਅਫਵਾਹ ਆ ਗਈ ਹੈ, ਕਹਿੰਦੇ ਕੰਗਣਾ ਨੇ ਭੇਜਿਆ।
ਹਾਂਜੀ, ਇਸ ਬਾਰੇ ਤੇ ਨਹੀਂ ਮੈਂ ਕੁਝ ਕਹਿ ਸਕਦਾ ਵੀ ਕੰਗਣਾ ਨੇ ਭੇਜੇ ਜਾਂ ਨਹੀਂ ਭੇਜੇ। ਹਾਂ, ਉਹਦੀ ਇੱਕ ਫੋਟੋ ਜ਼ਰੂਰ ਦੇ ਉਹਦੇ ਨਾਲ ਆ ਰਹੀ ਹੈਗੀ, ਪਰ ਜਿਹੜੇ ਇਹੋ ਜਿਹੇ ਬਲੌਗਰ ਹੁੰਦੇ ਇਹਨਾਂ ਦੀਆਂ ਫੋਟੋਆਂ ਕਈ ਲੋਕਾਂ ਨਾਲ ਵੇਖਣ ਨੂੰ ਮਿਲਦੀਆਂ ਹੈਗੀਆਂ ਨੇ। ਮੈਂ ਇਹਦੇ ਬਾਰੇ ਨਹੀਂ ਕਹਿ ਸਕਦਾ ਵੀ ਉਹਨੇ।
ਨਹੀਂ, ਵੈਸੇ ਵਲੋਗਰਾਂ ਦੀ ਗੱਲ ਕਰਦੇ ਆ, ਜਿਸ ਤਰੀਕੇ ਨਾਲ ਉਸ ਅਰਚਨਾ ਵੱਲੋਂ ਵੀਡੀਓ ਆਪਣੀ ਬਣਾਈ ਗਈ ਹੈ ਟਿਕਟੋਕ ਜਾਂ ਕਿਸੇ ਹੋਰ ਪਲੇਟਫਾਰਮ ਤੇ, ਤਾਂ ਪਬਲਿਸਿਟੀ ਲੈਣ ਵਾਸਤੇ ਹੀ ਐਸੇ ਕੰਮ ਕਰਨੇ ਪੈਂਦੇ, ਗੁਰੂ ਘਰ ਹੀ ਲੱਭਦੇ ਨੇ ਪਬਲਿਸਿਟੀ ਵਾਸਤੇ ਇਹਨਾਂ ਨੂੰ।
ਹਾਂਜੀ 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 ਹਾਂਜੀ। ਨਹੀਂ, ਉਹ ਇਹ ਵੀਡੀਓ ਇਹੋ ਜਿਹੀ ਜਿਹੜੀ ਬੜੀ ਤੇਜ਼ੀ ਨਾਲ ਵਾਇਰਲ ਹੁੰਦੀਆਂ ਨੇ ਔਰ ਉਨੀਆਂ ਸ਼ੇਅਰ ਹੁੰਦੀਆਂ ਨੇ, ਉਹ ਫਿਰ ਇਹਨਾਂ ਨੂੰ ਪੈਸੇ ਮਿਲਦੇ ਹੈਗੇ ਉਹਦੇ YouTube ਵੱਲੋਂ ਜਾਂ ਜੋ ਵੀ ਇਹਦੇ ਹੈਗਾ ਇਹਨਾਂ ਨੂੰ, ਇਹਨਾਂ ਦੀ ਪਬਲਿਸਿਟੀ ਵੱਧਦੀ ਹੈਗੀ ਹੈ।
ਹਾਂਜੀ,
ਉਹ ਪੈਸੇ ਪ੍ਰੋਫੈਸ਼ਨਲ ਇਹ ਹੈਗਾ ਸਾਰਾ ਇਹਦੇ ਕਰਕੇ ਗੱਲ।
ਮੱਥਾ ਤਾਂ ਟੇਕਿਆ ਨਹੀਂ ਗੁਰੂ ਘਰ ਜਾ ਕੇ, ਜਿੱਥੇ ਆਏ ਇੰਨੀ ਦੂਰੋਂ ਇੰਨਾ ਲੰਬਾ ਸਫ਼ਰ ਤੈਅ ਕਰਕੇ ਆਏ।
ਨਾ ਨਾ, ਉਹ ਤੇ ਉਹਨੇ ਉੱਥੇ ਕੀ ਮੱਥਾ ਟੇਕਣਾ ਸੀਗਾ, ਉਹਨੇ ਕਿਸੇ ਜਗ੍ਹਾ ਤੇ ਵੀ ਦਰਬਾਰ ਸਾਹਿਬ ਮੱਥਾ ਨਹੀਂ ਟੇਕਿਆ। ਉਹ ਸਿੱਧੀ ਆਈ ਹੈਗੀ ਆ ਔਰ ਜਿੱਥੇ ਬਾਬਾ ਦੀਪ ਸਿੰਘ ਸ਼ਹੀਦ ਹੋਣਾ ਦੇ, ਬਾਬਾ ਦੀਪ ਸਿੰਘ ਜੀ ਦੀ ਜਗ੍ਹਾ ਵਾ ਜਿੱਥੇ, ਉਸ ਜਗ੍ਹਾ ਤੇ ਉਹਨੇ ਆਣ ਕੇ ਉੱਥੇ ਵੀਡੀਓ ਬਣਾਈ ਹੈਗੀ ਆ ਸਰੋਵਰ ਦੇ ਕੰਢੇ, ਠੀਕ ਹੈ ਨਾ।
ਜੀ,
ਤੇ ਉਹ ਮੱਥਾ ਉਹਨੇ ਦਰਬਾਰ ਸਾਹਿਬ ਕਦੇ ਵੀ ਨਹੀਂ ਟੇਕਿਆ। ਦਰਬਾਰ ਸਾਹਿਬ ਦੇ ਵਿੱਚ ਤੁਸੀਂ ਵੇਖੋ ਤਾਂ ਕਿੰਨੀ ਜਗ੍ਹਾ ਤੇ ਦਰਬਾਰ ਸਾਹਿਬ ਦਾ ਪ੍ਰਕਾਸ਼ ਹੈ, ਕਿਸੇ ਕਿਸੇ ਜਗ੍ਹਾ ਨਹੀਂ ਉਹਨੇ ਮੱਥਾ ਟੇਕਿਆ ਹੈਗਾ। ਹਾਂਜੀ,
ਇਹਨਾਂ ਲੋਕਾਂ ਨੂੰ ਨੱਥ ਕਿੱਦਾਂ ਪਵੇਗੀ ਵੈਸੇ?
ਇਹ ਸਖਤੀ ਵਿਖਾਉਣੀ ਪਊਗੀ। ਜਿਹੜੇ ਡਿਊਟੀ ਦੇ ਉੱਤੇ ਹਾਜ਼ਰ ਬੰਦੇ, ਉਹਨਾਂ ਨੂੰ ਆਪਣੀ ਡਿਊਟੀ ਪ੍ਰਤੀ ਸੰਜੀਦਾ ਹੋਣਾ ਪਵੇਗਾ ਔਰ ਤਾਂ ਹੀ ਇਹ ਗੱਲ ਬਣੇਗੀ। ਜਦੋਂ ਅਸੀਂ ਸਖਤ ਸਟੈਂਡ ਲਵਾਂਗੇ, ਸਖਤ ਸਜ਼ਾਵਾਂ ਇਹਨਾਂ ਲੋਕਾਂ ਨੂੰ ਮਿਲਣਗੀਆਂ ਤਾਂ ਫਿਰ ਹੀ ਰੋਕਿਆ ਜਾ ਸਕਦਾ ਹੈ।
ਲੱਗਦਾ ਨਹੀਂ ਕਿਸੇ ਸ਼ਰਾਰਤੀ ਅਨਸਰ ਦੇ ਭੇਜੇ ਹੋਣਗੇ।
ਇਹ ਤੇ ਹੁਣ ਜਾਂਚ ਦਾ ਵਿਸ਼ਾ ਜੀ, ਇਹ ਤੇ ਉਹ ਕੁੜੀ ਦੱਸ ਸਕਦੀ ਹੈਗੀ ਹੈ। ਉਹਦੀ ਅਰੈਸਟ ਪਵੇ, ਠੀਕ ਹੈ ਨਾ, ਉਦੋਂ ਗ੍ਰਿਫਤਾਰੀ ਪਵੇ, ਉੱਥੇ Punjab ਪੁਲਿਸ ਜਾਵੇ, ਉੱਥੇ ਪਰਚਾ ਤੇ ਨਾ ਦਰਜ ਕਰ ਦਿੱਤਾ, ਉੱਥੋਂ ਬੜੌਦੇ ਤੋਂ ਉਹਨੂੰ ਲੈ ਕੇ ਆਵੇ, ਉੱਥੋਂ ਇਹਦਾ ਰਿਮਾਂਡ ਲਿਆ ਜਾਵੇ, ਫਿਰ ਉਹ ਦੱਸੇ ਵੀ ਕੌਣ ਹੈਗਾ, ਉਹਦੇ ਪਿੱਛੇ ਕੀ ਗੱਲਬਾਤ ਹੈਗੀ, ਫਿਰ ਹੀ ਪਤਾ ਲੱਗ ਸਕਦਾ ਹੈਗਾ।
ਲੱਗਦਾ ਕਿਸੇ ਸ਼ਰਾਰਤੀ ਅਨਸਰ ਦੀ ਸ਼ਰਾਰਤ ਹੋ ਸਕਦੀ।
ਹੋ ਸਕਦਾ ਇਹੋ ਜਿਹਾ ਵੀ ਮਾਹੌਲ Punjab ਦੇ ਵਿੱਚ ਹੈਗਾ ਵਾ ਕਿ ਕੁਝ ਲੋਕ ਚਾਹੁੰਦੇ ਰਹਿੰਦੇ ਵੀ Punjab ਦਾ ਮਾਹੌਲ ਖਰਾਬ ਹੋਵੇ ਔਰ ਉਹਦੇ ਲਈ ਉਹ ਟਾਰਗੇਟ ਕੀਤਾ ਜਾਂਦਾ। ਈਵਨ ਕੰਗਣਾ ਰਣੌਤ ਵੀ ਟਾਰਗੇਟ Punjab ਨੂੰ ਕਰਦੀ ਰਹਿੰਦੀ ਹੈਗੀ ਹੈ, ਠੀਕ ਹੈ। ਤੇ ਜਿਸ ਤਰ੍ਹਾਂ ਤੁਸੀਂ ਹੁਣੇ ਗੱਲ ਕੀਤੀ ਵੀ ਉਹ ਤਾਂ ਨਹੀਂ ਹੋ ਸਕਦੀ ਗੱਲਬਾਤ, ਇਸ ਕਰਕੇ ਕੁਝ ਕਿਹਾ ਨਹੀਂ ਜਾ ਸਕਦਾ ਹੈਗਾ ਇਹਦੇ ਬਾਰੇ। Punjab ਦਾ ਮਾਹੌਲ ਖਰਾਬ ਕਰਨ ਬਾਰੇ ਸਾਜ਼ਿਸ਼ਾਂ ਹੁੰਦੀਆਂ ਰਹਿੰਦੀਆਂ ਨੇ ਤੇ ਮੇ ਵੀ ਇਹ ਵੀ ਉਹਦਾ ਪਾਰਟ ਹੋਵੇ ਕਿਤੇ, ਹੋ ਸਕਦਾ ਵਾ।
ਜੀ ਬਿਲਕੁਲ, ਜਸਵੰਤ ਸਿੰਘ ਜੱਸ ਸੀ ਸਾਡੇ ਨਾਲ, ਇਹ ਜਿਹੜੇ ਲਗਾਤਾਰ ਅਲੱਗ-ਅਲੱਗ ਮੁੱਦਿਆਂ ਦੇ ਉੱਤੇ ਇਸੇ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ। ਉਹਨਾਂ ਦਾ ਵੀ ਕਹਿਣਾ ਵਾ ਕਿ Punjab ਦਾ ਮਾਹੌਲ ਖਰਾਬ ਕਰਨ ਵਾਸਤੇ ਹੋ ਸਕਦਾ ਕਿਸੇ ਵੱਲੋਂ ਸ਼ਰਾਰਤ ਕੀਤੀ ਗਈ ਹੋਵੇ। ਇਹ ਜ਼ਰੂਰ ਜਾਂਚ ਦਾ ਵਿਸ਼ਾ ਵਾ। ਉਸ ਲੜਕੀ ਨੂੰ ਰਿਮਾਂਡ ਤੇ ਲੈਣਾ ਚਾਹੀਦਾ, ਉਸ ਦੇ ਕੋਲੋਂ ਪੁੱਛਗਿੱਛ ਕਰਨੀ ਚਾਹੀਦੀ ਹੈ ਤਾਂ ਜੋ ਪਤਾ ਲੱਗ ਸਕੇ। ਤਾਂ ਐਸੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦੇ ਉੱਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਉਸ ਵੇਲੇ ਉੱਥੇ ਮੌਜੂਦ ਸੇਵਾਦਾਰ ਹੁੰਦੇ ਨੇ, ਤਾਂ ਜੋ ਗਾਂਹ ਤੋਂ ਐਸੀ ਘਟਨਾ ਕੋਈ ਨਾ ਵਾਪਰ ਸਕੇ, ਤਾਂ ਜੋ Punjab ਦੇ ਵਿੱਚ ਜਿਹੜੇ ਆ ਹਿੰਦੂ, ਸਿੱਖ, ਇਹ ਸਭ ਧਰਮ ਜਿਹੜੇ ਆਪਸ ਵਿੱਚ ਮਿਲ ਜੁਲ ਕੇ ਰਹਿੰਦੇ ਨੇ, ਉਹਨਾਂ ਦਾ ਆਪਸੀ ਪਿਆਰ ਜਿਹੜਾ ਆਪਸੀ ਭਾਈਚਾਰਾ ਬਣਿਆ ਰਹੇ।